ਪੰਜਾਬ ਦਾ ਕਿਸਾਨ ਸਿਰਫ ਝੋਨੇ ਅਤੇ ਕਣਕ ਦੀ ਫਸਲ ਉੱਪਰ ਹੀ ਨਿਰਭਰ ਰਹਿ ਕੇ ਆਪਣਾ ਘਰ ਸੰਸਾਰ ਚਲਾ ਰਿਹਾ ਹੈ। ਦਿਨੋਂ ਦਿਨ ਵੱਧਦੇ ਖਰਚੇ ਅਤੇ ਰੋਜ਼ ਨਵੀਆਂ ਪੈਦਾ ਹੁੰਦੀਆਂ ਜ਼ਰੂਰਤਾਂ ਇੱਕ ਛੋਟੇ ਕਿਸਾਨ ਦੀ ਆਮਦਨੀ ਤੋਂ ਨਹੀਂ ਪੂਰੀਆਂ ਹੁੰਦੀਆਂ। ਇੱਥੇ ਹੀ ਗੱਲ ਕਰਦੇ ਹਾਂ ਪੰਜਾਬ ਦੇ ਉੱਘੇ ਡੇਅਰੀ ਫਾਰਮਰ ਸਵਰਗੀ ਰਣਧੀਰ ਸਿੰਘ ਰੋਡੇ ਦੇ ਭਤੀਜੇ ਅਤੇ ਇੱਕ ਸਫਲ ਡੇਅਰੀ ਫਾਰਮਿੰਗ ਕਰਨ ਵਾਲੇ ਕਿਸਾਨ ਗੁਰਮੀਤ ਸਿੰਘ ਦੀ, ਜੋ ਕਿ ਇਸ ਕਿੱਤੇ ਵਿੱਚੋਂ ਚੰਗੀ ਕਮਾਈ ਕਰਨ ਦੇ ਨਾਲ-ਨਾਲ ਆਪਣੇ ਅਤੇ ਆਪਣੇ ਪਰਿਵਾਰ ਦਾ ਨਾਮ ਪੂਰੇ ਦੇਸ਼ ਭਰ ਵਿੱਚ ਮਸ਼ਹੂਰ ਕਰ ਰਹੇ ਹਨ। ਇਸ ਪਰਿਵਾਰ ਵਿੱਚ ਇਹਨਾਂ ਦੀ ਸਪੋਰਟ ਕਰਨ ਲਈ ਐਸਜੀਪੀਸੀ ਮੈਂਬਰ ਸੁਖ ਹਰਪ੍ਰੀਤ ਸਿੰਘ, ਜਗਦੀਪ ਸਿੰਘ, ਬਿੱਲੂ ਸਿੰਘ, ਹਰਬੰਸ ਸਿੰਘ, ਬਲਵਿੰਦਰ ਸਿੰਘ, ਜਗਜੋਤ ਸਿੰਘ ਹਮੇਸ਼ਾ ਇਹਨਾਂ ਦੇ ਨਾਲ ਤਤਪਰ ਰਹਿੰਦੇ ਹਨ। ਇਸ ਸਮੇਂ ਉਹਨਾਂ ਕੋਲ ਤਕਰੀਬਨ 100 ਤੋਂ ਉੱਪਰ ਗਊਆਂ ਹਨ ਅਤੇ ਜਿਨ੍ਹਾਂ ਦੀ ਸਾਂਭ ਸੰਭਾਲ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਹਨ। ਪਰ ਹੁਣ ਗੁਰਮੀਤ ਸਿੰਘ ਵੱਲੋਂ ਗਊਆਂ ਨੂੰ ਵਧੀਆ ਆਰਾਮਦਾਇਕ ਬੈਠਣ ਲਈ ਇੱਕ ਨਵੀਂ ਉੱਚ ਤਕਨੀਕ ਯੋਜਨਾ ਦਾ ਸਹਾਰਾ ਲਿਆ ਹੈ। ਉਹਨਾਂ ਵੱਲੋਂ ਗਊਆਂ ਲਈ ਵਿਸ਼ੇਸ਼ ਉੱਚ ਤਕਨੀਕ ਸ਼ੈੱਡ ਦਾ ਨਿਰਮਾਣ ਕੀਤਾ ਹੈ, ਜਿਸ ਵਿੱਚ ਤਕਰੀਬਨ ਇੱਕ ਸਮੇਂ 60 ਗਊਆਂ ਚਾਰਾ ਖਾਣ ਤੋਂ ਬਾਅਦ ਆਰਾਮਦਾਇਕ ਢੰਗ ਨਾਲ ਬੈਠ ਸਕਦੀਆਂ ਹਨ। ਅੱਜ ਇਸ ਸ਼ੈੱਡ ਦਾ ਉਦਘਾਟਨ ਏਡੀਸੀ ਮੋਗਾ ਅਰਵਿੰਦਰਪਾਲ ਸਿੰਘ ਨੇ ਕੀਤਾ। ਜਦੋਂ ਇਸ ਦੇ ਸਬੰਧ ਵਿੱਚ ਉਹਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੂਜੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਹਨਾਂ ਵਾਂਗੂ ਨਵੀਂ ਤਕਨੀਕ ਅਪਣਾ ਕੇ ਡੇਅਰੀ ਦੇ ਧੰਦੇ ਨੂੰ ਪ੍ਰਫੁੱਲਤ ਕਰਨ ਅਤੇ ਕਣਕ ਝੋਨੇ ਦੀ ਫਸਲ ਦੇ ਨਾਲ-ਨਾਲ ਇਸ ਕਿੱਤੇ ਵਿੱਚੋਂ ਬਰਾਬਰ ਆਮਦਨੀ ਕਮਾ ਸਕਣ। ਇਸ ਮੌਕੇ ਕਿਸਾਨ ਗੁਰਮੀਤ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਸ ਸ਼ੈੱਡ ਨੂੰ ਬਣਾਉਣ ਲਈ ਉਹਨਾਂ ਦਾ ਕਰੀਬ 23 ਲੱਖ ਰੁਪਏ ਖਰਚਾ ਆਇਆ ਹੈ ਅਤੇ ਇਸ ਨਾਲ ਗਊਆਂ ਬਹੁਤ ਹੀ ਸੌਖੀਆਂ ਰਹਿੰਦੀਆਂ ਹਨ ਅਤੇ ਦੁੱਧ ਦੀ ਪੈਦਾਵਾਰ ਵਿੱਚ ਵਾਧਾ ਹੁੰਦਾ ਹੈ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਦੁੱਧ ਦੇ ਰੇਟ ਵਧਾਏ ਜਾਣ ਤਾਂ ਜੋ ਹੋਰ ਵੀ ਕਿਸਾਨ ਇਸ ਧੰਦੇ ਵਿੱਚ ਪ੍ਰੇਰਿਤ ਹੋ ਸਕਣ। ਇਸ ਮੌਕੇ ਜਤਿੰਦਰ ਸਿੰਘ ਬਿੱਟੂ ਚੰਨੂਵਾਲਾ, ਮਨੀਸ਼ ਚੇਅਰਮੈਨ ਪੀਡੀਐਫਏ, ਡਾਕਟਰ ਨਾਜ਼ਰ ਸਿੰਘ, ਅਮਨਪ੍ਰੀਤ ਸਿੰਘ ਖਾਲਸਾ, ਸੁਖਦੀਪ ਸਿੰਘ ਰੋਡੇ ਅਤੇ ਹੋਰ ਵੀ ਉੱਚ ਅਧਿਕਾਰੀ ਹਾਜ਼ਰ ਸਨ। ਬਾਘਾ ਪੁਰਾਣਾ ਤੋਂ ਸੰਦੀਪ ਦੀਪੀ ਦੀ ਰਿਪੋਰਟ, Jagat Sewak Web TV।
ਕਿੱਤੇ 'ਚ ਬਾਬਾ ਬੋਹੜ ਦੇ ਨਾਂ ਤੇ ਜਾਣੇ ਜਾਂਦੇ ਸਾਡੇ ਬਹੁਤ ਸਤਿਕਾਰਯੋਗ ਸਵਰਗੀ ਸਰਦਾਰ ਰਣਧੀਰ ਸਿੰਘ ਜੀ ਰੋਡੇ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਲਈ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ।
ਚੱਲੀਏ ਚੀਜ਼ ਨੂੰ ਠੀਕ ਕਰਨ ਲਈ ਜਿਹੜੀ ਕਹਿੰਦੇ ਹੁੰਦੇ ਆ, ਤੇ ਉਸ ਤਰੀਕੇ ਨਾਲ ਆਪਾਂ ਚੱਲੀਏ ਤਾਂ ਥੋੜ੍ਹਾ ਜਿਹਾ ਠੀਕ ਰਹਿ ਜਾਏਗਾ।
ਰਾਣੀ ਇਸ ਤਰ੍ਹਾਂ ਕਰਨਾ, ਇਹ ਸਾਰੀ ਤੁਹਾਡੀ ਦੇਣ ਹੈ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਹੌਸਲਾ।
ਮਾਨਯੋਗ ਏਡੀਸੀ ਸਾਹਿਬ, ਰੋਡੇ ਪਰਿਵਾਰ ਤੇ ਇੱਥੇ ਬੈਠੇ ਕਿਸਾਨ ਵੀਰੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਕਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਸ਼ੈੱਡਾਂ ਵਾਲੇ ਫਾਰਮ ਨੇ, ਉਹ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਇਹਦੇ ਵਿੱਚ ਜਿੱਦਾਂ ਕਿ ਆਪਣਾ ਸਟਾਰਟ ਦੇ ਵਿੱਚ ਹੀ ਸਰਦਾਰ ਚੰਨੋ ਵਾਲੇ ਨੇ ਦੱਸਿਆ ਕਿ ਰੋਡੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਬਿਲਕੁਲ ਸੱਚਾਈ ਹੈ। ਅੱਜ ਡੇਅਰੀ ਦੇ ਵਿੱਚ ਆਪਾਂ ਪੂਰੇ ਹਿੰਦੁਸਤਾਨ ਦੇ ਵਿੱਚ ਘੁੰਮਦੇ ਹਾਂ, ਜਦੋਂ ਵੀ ਕਿਤੇ ਕਿਸੇ ਪ੍ਰਦੇਸ਼ ਦੇ ਵਿੱਚ ਜਾਂਦੇ ਹਾਂ ਪੰਜਾਬ ਤੋਂ ਇਲਾਵਾ, ਉੱਥੇ ਸਭ ਤੋਂ ਪਹਿਲਾਂ ਸਾਨੂੰ ਇਹਨਾਂ ਦੇ ਪਰਿਵਾਰ ਦਾ ਨਾਮ ਜ਼ਰੂਰ ਲਿਆ ਜਾਂਦਾ ਹੈ। ਔਰ ਲੋਕ ਕਹਿੰਦੇ ਨੇ ਕਿ ਉਸ ਪਰਿਵਾਰ ਨੇ ਪੰਜਾਬ ਨੂੰ ਜਿਹੜਾ ਪ੍ਰੋਗਰੈਸਿਵ ਡੇਅਰੀ ਦਾ ਨਾਮ ਦਿੱਤਾ, ਇਸ ਪਰਿਵਾਰ ਦਾ ਦਿੱਤਾ ਹੋਇਆ। ਸਰਦਾਰ ਰਣਜੀਤ ਸਿੰਘ ਜੀ ਰੋਡੇ, ਉਹਨਾਂ ਦਾ ਨਾਮ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਬੜੇ ਮਾਣ ਦੇ ਨਾਲ ਲਿਆ ਜਾਂਦਾ ਹੈ। ਤੇ
ਗੁਰਮੀਤ ਸਿੰਘ ਜੀ, ਤੁਸੀਂ ਇਹ ਜਿਹੜਾ ਸ਼ੈੱਡ ਬਣਾਇਆ ਹੈਗਾ, ਇਹ ਕਿਵੇਂ ਤੁਹਾਨੂੰ ਇਹਦੀ ਜਿਹੜੀ ਤਕਨੀਕ ਹੈ ਕਿੱਥੋਂ ਮਿਲੀ ਤੇ ਕਿੰਨਾ ਤੁਹਾਡਾ ਇੱਥੇ ਖਰਚਾ ਆਇਆ ਤੇ ਕਿਵੇਂ ਪੈਸਾ ਤੁਸੀਂ ਸਾਰਾ ਅਰੇਂਜ ਕੀਤਾ?
ਇਹ ਅਸੀਂ ਉਸ ਤਾਂ ਆਪਦੀ ਮਿਹਨਤ ਨਾਲ ਪੈਸਾ ਲਗਾਇਆ, ਕੁਛ ਬੈਂਕ ਦੀ ਵੀ ਅਸੀਂ ਮਦਦ ਲਈ ਹੈ ਤੇ ਉਸ ਮੈਂ ਪਿਛਲੇ ਸਾਲ ਬਾਹਰ ਗਿਆ ਸੀ, ਉੱਥੋਂ ਸਿੱਖ ਕੇ ਆਇਆ ਕੁਝ ਚੀਜ਼ਾਂ ਨਵੀਆਂ। ਉਸ ਕਿਉਂਕਿ ਸਾਨੂੰ ਕਾਫੀ ਟਾਈਮ ਹੋ ਗਿਆ ਡੇਅਰੀ 'ਚ, ਜਿਹੜੀਆਂ ਚੀਜ਼ਾਂ ਦੇ ਬਾਰੇ ਮਤਲਬ ਪਹਿਲਾਂ ਨੌਲੇਜ ਸੀ, ਉਹ ਸਾਫ ਜਿਹੜੀਆਂ ਨਵੀਆਂ ਹੁਣ ਡੇਅਰੀ ਫਾਰਮਾਂ ਤੋਂ, ਵੱਡੇ ਵੱਡੇ ਫਾਰਮ ਆ, ਉਹਨਾਂ ਤੋਂ ਲੈ ਕੇ ਸਿੱਖੀਆਂ ਤੇ ਉਹਦੇ ਨਾਲ ਹੀ ਸ਼ੁਰੂ ਕੀਤਾ। ਜਿਹੜੀ ਵੀ ਸਾਨੂੰ ਇਹ ਸੀ ਪਹਿਲਾਂ ਪ੍ਰੋਬਲਮ ਸੀ ਵੀ ਛੋਟੇ ਸ਼ੈੱਡ ਸੀ, ਸ਼ੈੱਡ 'ਚ ਸਾਨੂੰ ਪਸ਼ੂਆਂ ਨੂੰ ਹੀਟ ਸਟ੍ਰੈਸ ਬੜਾ ਪੈਂਦਾ ਸੀ। ਹੀਟ ਸਟ੍ਰੈਸ ਕਰਕੇ ਸਾਡੇ ਮਤਲਬ ਪ੍ਰੋਬਲਮ ਆ ਜਾਂਦੀ ਸੀ ਗਰਮੀ ਕਰਕੇ। ਹੁਣ ਇਹ ਤਾਂ ਹੀ ਵੱਡਾ ਸ਼ੈੱਡ ਪਾਇਆ, ਪਾਣੀ ਦਾ ਇਹਦਾ ਪ੍ਰਬੰਧ ਕੀਤਾ, ਆਟੋਮੈਟਿਕ ਆ, ਹਰ ਵਕਤ ਪਾਣੀ ਨੂੰ ਬੈਠਣ ਲਈ ਬੈੱਡ ਸਿਸਟਮ ਕਰਤਾ ਇਹਨਾਂ ਨੂੰ ਤੇ ਪੱਠਿਆਂ ਲਈ ਇਹਨਾਂ ਨੂੰ TMR ਦਾ ਕਰਤਾ ਪ੍ਰਬੰਧ, ਯਾਨੀ ਸਾਰੀ ਚੀਜ਼। ਦੂਸਰੇ ਪਾਸੇ ਸਾਈਲੇਜ ਵਗੈਰਾ ਦਾ ਪੂਰਾ ਪ੍ਰਬੰਧ ਕਰ ਰਹੇ ਇਹਨਾਂ ਨੂੰ।
ਇਹ ਜਿਹੜਾ ਤੁਸੀਂ ਸ਼ੈੱਡ ਬਣਾਇਆ, ਇਹਦੇ ਚ ਕਿੰਨੀਆਂ ਗਾਈਆਂ ਖੜ ਸਕਦੀਆਂ ਹੈਗੀਆਂ?
ਇਹ 60 ਗਾਈਆਂ ਦਾ ਬਣਾਇਆ।
ਤੇ ਕਿੰਨਾ ਟੋਟਲ ਖਰਚਾ ਆਇਆ ਇੱਥੇ ਸਾਰਾ?
ਇਹ ਤੇ ਇਸ ਟਾਈਮ 23 ਲੱਖ ਆਇਆ।
23 ਲੱਖ ਰੁਪਏ ਦਾ ਮਤਲਬ ਇਸ ਤੇ ਖਰਚਾ ਆਇਆ ਹੈਗਾ।
ਕੁਛ ਅਜੇ ਸਾਡੇ ਸਿਸਟਮ ਰਹਿੰਦੇ ਆ, ਪਾਰਲਰ ਵਗੈਰਾ ਲਾਉਣਾ, ਹੋਰ ਚੀਜ਼ਾਂ ਲਾਉਣ ਵਾਲੀਆਂ ਰਹਿੰਦੀਆਂ, ਉਹਨਾਂ ਤੇ ਟਾਈਮ ਲੱਗੂਗਾ, ਬਣਾ ਰਹੇ ਹਾਂ।
ਕਿੰਨਾ ਤੁਸੀਂ ਦੁੱਧ ਜਿਹੜਾ ਉਹ ਡੇਲੀ ਜਿਹੜਾ ਤੁਸੀਂ ਇਹਨਾਂ ਤੋਂ ਹਾਸਲ ਕਰਦੇ ਹੋ?
ਹੁਣ 10 ਕੁਇੰਟਲ ਦੇ ਕਰੀਬ ਕਰ ਰਹੇ ਹਾਂ ਅਸੀਂ।
ਤੇ ਕਿੰਨਾ ਤੁਹਾਨੂੰ ਉਹਦਾ ਜਿਹੜਾ ਦੁੱਧ ਦਾ ਜਿਹੜਾ ਸਰਕਾਰ ਰੇਟ ਕੀ ਦੇ ਰਹੀ ਹੈ ਜਿਹੜਾ ਤੁਹਾਡਾ?
ਇਸ ਟਾਈਮ ਤਾਂ ਮਤਲਬ ਬਹੁਤ ਘੱਟ ਆ, ਜੇ ਦੇਖਿਆ ਹੋਵੇ 27 ਕੁ ਰੁਪਏ ਦੇ ਲਗਭਗ ਆ, ਕਿਉਂਕਿ ਪਿਛਲੇ ਸਾਲ ਸਾਲ ਦੇ ਰੇਟ ਬਹੁਤ ਘੱਟ ਹੈ, ਕਿਉਂਕਿ ਹਰ ਚੀਜ਼ ਦੀ ਮਹਿੰਗਾਈ ਹੈ, ਫੀਡ ਬਹੁਤ ਮਹਿੰਗੀ ਹੋ ਗਈ ਹੈ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਆ ਮਤਲਬ ਇਹ ਦੁੱਧ ਦੇ ਸੰਬੰਧ ਵਿੱਚ?
ਦੁੱਧ, ਸਾਨੂੰ ਦੁੱਧ ਦਾ ਰੇਟ ਦਿੱਤਾ ਜਾਵੇ।
ਇਹ ਕੋਈ ਪ੍ਰਾਈਵੇਟ ਵੀ ਤੁਸੀਂ ਕੋਈ ਕਿਸੇ ਅਦਾਰੇ ਨੂੰ ਦੁੱਧ ਵੇਚਦੇ ਆ ਕਿ ਜਾਂ ਸਰਕਾਰ ਦੇ ਥਰੂ ਹੀ ਜਾ?
ਸਰਕਾਰ ਵਾਲੇ ਨੂੰ ਵੇਚ ਰਹੇ, ਕਿਉਂਕਿ ਜੇ ਪ੍ਰਾਈਵੇਟ ਤਾਂ ਅੱਗੇ ਜੇ ਸਰਕਾਰ ਨਾ ਹੋਊਗੀ ਤਾਂ ਪ੍ਰਾਈਵੇਟ ਤਾਂ ਉਹ ਡਾਊਨ ਕਰਨਗੇ। ਜੇ ਸਰਕਾਰੀ ਅਦਾਰਾ ਬਚਿਆ ਰਹੂਗਾ ਤਾਂ ਪ੍ਰਾਈਵੇਟ ਨਾਲ ਬਚਣਗੇ।
ਕਿਹੜੀ ਕੰਪਨੀ ਦਾ ਦੁੱਧ ਚੱਲਦਾ?
ਇਹ ਵੇਰਕਾ ਨੂੰ ਪਾ ਰਹੇ।
ਵੇਰਕਾ ਦਾ।
ਏਡੀ ਸਾਹਿਬ, ਜਿਹੜਾ ਇਹ ਕਾਫੀ ਲੰਬੇ ਸਮੇਂ ਤੋਂ ਇਹ ਪਰਿਵਾਰ ਡੇਅਰੀ ਫਾਰਮ ਨਾਲ ਜੁੜਿਆ ਹੋਇਆ ਤੇ ਸਰਕਾਰ ਵੀ ਇਹਨਾਂ ਦੀ ਮਤਲਬ ਸ਼ੁਰੂ ਤੋਂ ਲੈ ਕੇ ਹੈਲਪ ਵੀ ਕਰਦੀ ਰਹੀ ਹੈ ਵੀ ਡੇਅਰੀ ਫਾਰਮ ਨੂੰ ਚਿੱਟਾ ਇਨਕਲਾਬ ਲਿਆਂਦਾ ਜਾਵੇ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਸਰਕਾਰ ਦੀਆਂ ਹੋਰ ਕੀ ਪਾਲਿਸੀਆਂ ਜਿਹੜੀਆਂ ਜ਼ਿਮੀਂਦਾਰ ਨੂੰ ਕਣਕ ਝੋਨੇ ਤੋਂ ਪਾਸੇ ਹਟਾ ਕੇ ਡੇਅਰੀ ਫਾਰਮ ਨੂੰ ਉੱਚਾ ਚੱਕਿਆ ਜਾਵੇ?
ਸਰਕਾਰ ਤਾਂ ਹਮੇਸ਼ਾ ਹੀ ਅੱਜ ਕੱਲ੍ਹ ਪਿਛਲੇ ਕਾਫੀ ਸਮੇਂ ਤੋਂ ਇਸ ਪਾਸੇ ਲੱਗੀ ਹੋਈ ਹੈ, ਕੋਸ਼ਿਸ਼ ਕਰ ਰਹੀ ਹੈ ਵੀ ਜ਼ਿਮੀਂਦਾਰ ਜਿਹੜੇ ਹੈ ਕਣਕ ਝੋਨੇ ਵਾਲੇ ਪਾਸੇ ਸਾਈਡ ਤੇ ਹੋ ਕੇ ਡੇਅਰੀ ਫਾਰਮਿੰਗ ਜਾਂ ਹੋਰ ਵੀ ਕਿੱਤਿਆਂ ਵੱਲ ਜਾਵੇ, ਤਾਂ ਕਿ ਬੇਸਿਕਲੀ ਦੇਖਿਆ ਜਾਵੇ ਤਾਂ ਕਿਉਂਕਿ ਜਦੋਂ ਆਪਾਂ ਝੋਨਾ ਲਾਉਂਦੇ ਹਾਂ ਹਰ ਸਾਲ ਕਿੰਨਾ ਪਾਣੀ ਹੇਠੋਂ ਆਪਾਂ ਚੱਕਦੇ ਹਾਂ, ਉੱਪਰ ਲੈ ਕੇ ਆਉਂਦੇ ਹਾਂ, ਫਸਲਾਂ 'ਚ ਲਾਉਂਦੇ ਹਾਂ, ਔਰ ਪਾਣੀ ਦਾ ਲੈਵਲ ਜਿਵੇਂ ਕਿ ਹੁਣ ਆਪਾਂ ਮੋਗੇ ਜ਼ਿਲ੍ਹੇ ਦੀ ਗੱਲ ਕਰ ਲਈਏ ਹੁਣ, ਕਿਉਂਕਿ ਆਪਾਂ ਮੋਗੇ ਜ਼ਿਲ੍ਹੇ 'ਚ ਹੀ ਇਸ ਵੇਲੇ ਖੜ੍ਹੇ ਹਾਂ ਰੋਡੇ ਪਿੰਡ, ਔਰ ਮੋਗੇ ਜ਼ਿਲ੍ਹੇ ਦਾ ਪਾਣੀ ਵੀ ਕਾਫੀ ਨੀਚੇ ਜਾ ਚੁੱਕਾ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਜਿਹੜਾ ਹੈਗਾ ਡੂੰਘੇ ਬੋਰ ਕਰਨੇ ਪੈਂਦੇ ਹੈ। ਸੋ ਡੂੰਘੇ ਬੋਰ ਕਰਨ ਦੇ ਨਾਲ ਖਰਚਾ ਵੀ ਜ਼ਿਆਦਾ ਹੁੰਦਾ, ਔਰ ਹੋ ਸਕਦਾ ਰੱਬ ਨਾ ਕਰੇ ਕੁਝ ਹੋਰ ਸਮੇਂ ਬਾਅਦ ਹੋਰ ਜ਼ਿਆਦਾ ਡੂੰਘੇ ਕਰਨੇ ਪੈ ਗਏ ਤਾਂ ਹੋਰ ਖਰਚਾ ਵੀ ਹੋਊਗਾ, ਔਰ ਕੁਦਰਤੀ ਇਹ ਵੀ ਪਾਣੀ ਜਿਹੜਾ ਚੰਗਾ ਉਹ ਹੋਰ ਔਖਾ ਮਿਲੂਗਾ। ਸੋ ਇਸ ਚੀਜ਼ ਨੂੰ ਪਾਣੀ ਨੂੰ ਬਚਾਉਂਦੇ ਹੋਏ, ਪਾਣੀ ਦਾ ਖਿਆਲ ਰੱਖਦੇ ਹੋਏ ਇਹ ਬਿਹਤਰ ਹੋਵੇਗਾ ਕਿ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਡੇਅਰੀ ਯੂਨਿਟਸ ਵੱਲ ਧਿਆਨ ਦਿੱਤਾ ਜਾਵੇ। ਔਰ ਡੇਅਰੀ ਯੂਨਿਟਸ ਜਿਵੇਂ ਕਿ ਆਪਾਂ ਰੋਡੇ ਪਿੰਡ ਸਾਡੇ SGPC member ਸਾਹਿਬ ਮੇਰੇ ਨਾਲ ਖੜ੍ਹੇ ਨੇ, ਬੜੀ ਇਹਨਾਂ ਦੀ ਕਾਮਯਾਬੀ ਹੈ ਇਸ ਇਲਾਕੇ 'ਚ, ਸਾਰੇ ਪੰਜਾਬ 'ਚ ਇਹਨਾਂ ਦਾ ਨਾਂ ਹੈ, ਹਿੰਦੁਸਤਾਨ 'ਚ ਇਹਨਾਂ ਦਾ ਨਾਂ ਹੈ, ਔਰ ਬਾਹਰਲੇ ਮੁਲਕਾਂ 'ਚ ਵੀ ਜਾ ਕੇ ਜਿਹੜੀ ਟੈਕਨੀਕ ਆ ਉੱਥੋਂ ਦੀ ਲੈ ਕੇ ਇਹ ਇੱਥੇ ਆਪਦੇ ਰੋਡੇ ਪਿੰਡ 'ਚ ਲਿਆਏ ਆ। ਔਰ ਅੱਜ ਵੀ ਇੱਥੇ ਅੱਜ ਸ਼ੈੱਡ ਦਾ ਉਦਘਾਟਨ ਕੀਤਾ ਗਿਆ, ਔਰ ਵਿਸ਼ੇਸ਼ ਤੌਰ ਤੇ ਮੈਨੂੰ ਇਹਨਾਂ ਨੇ ਇਨਵਾਈਟ ਕੀਤਾ। ਇਲਾਕਾ ਨਿਵਾਸੀ ਇੱਥੇ ਬੈਠੇ ਆ, ਸਾਰੇ ਇੱਥੇ ਆਏ ਆ, ਔਰ ਬੜਾ ਸੋਹਣਾ ਸ਼ੈੱਡ ਇਹਨਾਂ ਨੇ ਬਣਾਇਆ ਔਰ ਬੜੀ ਤਰੱਕੀ ਇਸ ਫੀਲਡ ਦੇ ਵਿੱਚ ਇਹ ਕਰ ਰਹੇ ਆ। ਅਸੀਂ ਇਹਨਾਂ ਨੂੰ ਹੋਰ ਵੀ ਤਰੱਕੀ ਕਰਨ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਹੋਰ ਤਰੱਕੀ ਇਹ ਕਰਨ, ਔਰ ਮੈਂ ਇਹ ਚਾਹੂੰਗਾ ਕਿ ਹੋਰ ਵੀ ਸਾਡੇ ਜ਼ਿਮੀਂਦਾਰ ਭਰਾ ਇਹਨਾਂ ਦੀ ਨਕਲ ਕਰਨ ਵੀ ਕਿਸ ਢੰਗ ਨਾਲ ਇਹ ਤਰੱਕੀ ਕਰ ਰਹੇ ਆ, ਤਾਂ ਕਿ ਇਸ ਫੀਲਡ 'ਚ ਆਉਣ ਔਰ ਜਿਹੜਾ ਹੈਗਾ ਝੋਨਾ ਔਰ ਕਣਕ ਵਾਲੇ ਪਾਸੇ ਥੋੜ੍ਹਾ ਜਿਹਾ ਘੱਟ ਕੇ ਡੇਅਰੀ ਵਾਲੇ ਪਾਸੇ ਜ਼ਿਆਦਾ ਆਉਣ।
ਇਹਨਾਂ ਨੇ ਤੁਹਾਡੇ ਕੋਲ ਕੁਝ ਸਮੱਸਿਆਵਾਂ ਰੱਖੀਆਂ ਜਿਹੜੀਆਂ ਡੇਅਰੀ ਫਾਰਮ ਨੂੰ ਆਉਂਦੀਆਂ, ਉਹ ਕੀ ਸਮੱਸਿਆਵਾਂ ਤੇ ਕਿਵੇਂ ਹੱਲ ਕਰੋਗੇ ਤੁਸੀਂ?
ਇਹਨਾਂ ਨੇ ਕੁਝ ਸਮੱਸਿਆਵਾਂ ਦੱਸੀਆਂ ਇੱਥੇ ਸ਼ੈੱਡ ਦਾ ਉਦਘਾਟਨ ਕਰਨ ਤੋਂ ਪਹਿਲਾਂ ਕੁਝ ਪੁਆਇੰਟ ਸੀਗੇ, ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਪੰਜਾਬ ਸਰਕਾਰ ਨਾਲ ਮੈਟਰ ਟੇਕ ਅਪ ਕਰੀਏ, ਔਰ ਜੇਕਰ ਬਾਹਰਲੇ ਸਟੇਟਸ ਦੇ ਵੀ ਇਸ਼ੂਜ਼ ਹੈਗੇ ਆ ਤਾਂ ਸੈਂਟਰ ਗਵਰਨਮੈਂਟ ਨੂੰ ਪੰਜਾਬ ਸਰਕਾਰ ਵੱਲੋਂ ਲਿਖਿਆ ਜਾ ਸਕਦਾ ਹੈ।
ਸਮੱਸਿਆਵਾਂ ਕੀ ਹੈਗੀਆਂ ਜੀ ਇਹਨਾਂ ਨੇ?
ਕੁਛ ਇਹ ਤਾਂ ਦੱਸਿਆ ਵੀ ਕੁਛ ਜਦੋਂ ਹੁਣ ਇੱਥੋਂ ਸੇਲ ਹੁੰਦੀ ਹੈ ਆਪਣੇ ਗਾਈਆਂ ਦੀ, ਅੱਗੇ ਸੇਲ ਕਾਫੀ ਰੇਟ ਮਿਲਦੇ ਸੀਗੇ, ਹੁਣ ਕੁਛ ਰੇਟ ਘੱਟ ਗਏ। ਕੁਛ ਵਪਾਰੀ ਇੰਟਰਮੀਡੀਏਟਰੀਜ਼ ਜਿਹੜੇ ਹੈਗੇ ਆ ਉਹ ਉਹਨਾਂ ਦੀ ਕੋਸ਼ਿਸ਼ ਹੈ ਵੀ ਜਿਹੜੇ ਸਿੱਧੇ ਤੌਰ ਤੇ ਜ਼ਿਮੀਂਦਾਰ ਭਰਾ ਇੱਥੋਂ ਗਾਈਆਂ ਲੈ ਕੇ ਜਾਂਦੇ ਸੀਗੇ, ਵੀ ਉਹ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਰੋਕਿਆ ਜਾਂਦਾ ਔਰ ਉਹ ਜਿਹੜੇ ਜਿਹੜੇ ਵਿਚੋਲੇ ਹੈਗੇ, ਜਿਹੜੇ ਵਿਚੋਲੇ ਵਿਚੋਲਗੀ ਕਰਦੇ ਆ, ਉਹ ਆਪਦੇ ਪੱਧਰ ਤੇ ਗਾਈਆਂ ਲਿਜਾ ਕੇ ਤੇ ਉੱਥੇ ਮਹਿੰਗੀਆਂ ਦੂਜੇ ਸਟੇਟਾਂ 'ਚ ਲਿਆ ਕੇ ਵੇਚਣਾ ਚਾਹੁੰਦੇ ਆ, ਜਿਸ ਵਜ੍ਹਾ ਕਰਕੇ ਸਿੱਧੇ ਜਿਹੜੇ ਆ ਜ਼ਿਮੀਂਦਾਰ ਭਰਾ ਸਾਡੇ ਸਟੇਟ 'ਚ ਘੱਟ ਆ ਰਹੇ ਆ। ਜੋ ਇਹਨਾਂ ਨੇ ਗੱਲ ਦੱਸੀ ਹੈ, ਇਹ ਚੀਜ਼ ਬੜੀ ਸੀਰੀਅਸ ਮੈਟਰ ਹੈ ਵੀ ਸਾਰਿਆਂ ਨੂੰ ਮਤਲਬ ਖੁੱਲ੍ਹ ਹੋਣੀ ਚਾਹੀਦੀ ਹੈ। ਕੋਈ ਚੀਜ਼ ਮਤਲਬ ਬੰਦਾ ਕਿਤੋਂ ਵੀ ਖਰੀਦ ਕੇ ਆਪਦਾ ਕੋਈ ਜਾਨਵਰ ਹੈਗਾ ਆਪਦੇ ਪਾਸੇ ਸਟੇਟ 'ਚ ਆਪਦੇ ਘਰ ਲੈ ਜਾ ਸਕੇ। ਇਹ ਪ੍ਰੋਬਲਮ ਨੂੰ ਸੌਰਟ ਆਊਟ ਕਰਨ ਦੀ ਲੋੜ ਹੈਗੀ।
ਏਡੀ ਸਾਹਿਬ, ਜਿਵੇਂ ਤੁਸੀਂ ਪੰਜਾਬ ਦਾ ਜਿਹੜਾ ਇਸ ਟਾਈਮ ਜਿਹੜਾ ਕਿਸਾਨ ਆ, ਬਹੁਤ ਖੁਦਕੁਸ਼ੀਆਂ ਵਾਲੇ ਰਾਹ ਦੇ ਵਿੱਚ ਪਿਆ ਹੋਇਆ। ਇਸ ਤੋਂ ਇਲਾਵਾ ਮੋਗੇ ਜ਼ਿਲ੍ਹੇ ਦੇ ਵਿੱਚ ਤੁਸੀਂ ਕਿਸਾਨਾਂ ਲਈ ਕੋਈ ਨਵਾਂ ਸੁਨੇਹਾ ਜਿਹੜਾ ਕੋਈ ਇਸ ਤਰ੍ਹਾਂ ਦੇ ਰਾਹ ਨਾ ਹੋ ਅਪਣਾਉਣ ਤੇ ਨਵੇਂ ਧੰਦੇ ਨੂੰ ਅਪਣਾਉਣ, ਕੋਈ ਸਰਕਾਰ ਨੇ ਕੋਈ ਨਵਾਂ ਕੁਛ?
ਦੇਖੋ, ਜਿਹੜੀ ਖੁਦਕੁਸ਼ੀਆਂ ਵਾਲੀ ਗੱਲ ਹੈ, ਇਹ ਤਾਂ ਬੜੀ ਮਾੜੀ ਗੱਲ ਹੈ ਪਹਿਲੀ ਗੱਲ ਤਾਂ। ਔਰ ਬੇਸਿਕਲੀ ਇਹਦੇ 'ਚ ਮੈਂ ਵੀ, ਕਿਉਂਕਿ ਮੇਰੀ ਬੈਕਗ੍ਰਾਉਂਡ ਵੀ ਇੱਕ ਜ਼ਿਮੀਂਦਾਰਾਂ ਨਾਲ ਹੈਗੀ ਹੈ, ਔਰ ਮੈਂ ਸਮਝਦਾ ਵੀ ਇਹਦਾ ਇੱਕ ਕਾਰਨ ਇਹ ਵੀ ਹੈਗਾ ਬੇਸਿਕਲੀ ਕਿ ਆਪਣੇ ਜਿਹੜੇ ਪ੍ਰਾਈਸ ਇੰਡੈਕਸ ਨਾਲ ਆਪਣੀ ਜਿਹੜੀ ਜ਼ਿਮੀਂਦਾਰ ਦੀ ਜਿਹੜੀ ਆਪਣੀ ਉਪਜ ਹੈਗੀ, ਜਿਹੜੀ ਆਪਾਂ ਜਿਹੜੀ ਆਪਣੀ ਫਸਲ ਬੀਜਦੇ ਹਾਂ, ਉਹ ਅੱਜ ਤੋਂ ਜਿਵੇਂ 30 ਸਾਲ ਪਹਿਲਾਂ ਜਿਹੜੇ ਰੇਟ ਸੀਗੇ ਔਰ ਜਿੰਨਾ ਖਰਚਾ ਪਹਿਲਾਂ 30 ਸਾਲ ਪਹਿਲਾਂ ਸੀਗਾ, ਉਸ ਦੇ ਮੁਤਾਬਕ ਖਰਚੇ ਤਾਂ ਵੱਧ ਗਏ ਤੇ ਰੇਟ ਓਨੇ ਨਹੀਂ ਮਿਲਦੇ ਫਸਲ ਦੇ, ਜਿਸ ਕਰਕੇ ਜ਼ਿਮੀਂਦਾਰ ਦਾ ਬੇਸਿਕਲੀ ਇਨਕਮ ਜਿਹੜਾ ਨਾ ਉਹ ਘਟ ਗਿਆ। ਇਨਕਮ ਘਟਣ ਦੇ ਨਾਲ ਔਰ ਖਰਚੇ ਵਧਣ ਦੇ ਨਾਲ ਉਹ ਜ਼ਿਮੀਂਦਾਰ ਸਾਡੇ ਡਾਊਨ ਆ ਗਏ। ਔਰ ਇਹ ਇੱਕ ਰੀਜ਼ਨ ਬਣਦਾ ਜਿਹਦਾ ਕਿ ਇਸ ਸਰਕਾਰਾਂ ਨੂੰ ਦੇਖਣ ਦੀ ਲੋੜ ਹੈ, ਸੈਂਟਰ ਲੈਵਲ ਤੇ ਵੀ ਕੋਈ ਪਾਲਿਸੀ ਮੈਟਰ ਬਣਾਉਣ ਦੀ ਲੋੜ ਹੈ। ਚਾਹੇ ਹੁਣ ਇੱਕ ਆਪਣੇ ਪੰਜਾਬ ਸਰਕਾਰ ਨੇ ਵੈਸੇ ਇੱਕ ਬਹੁਤ ਅੱਛੇ ਹੁਣ ਕਦਮ ਚੁੱਕੇ ਹੈ, ਜਿਸ ਤਰ੍ਹਾਂ ਕਿ ਹੁਣ ਬੀਮਾ ਯੋਜਨਾ ਸਟਾਰਟ ਕੀਤੀ ਹੈ। ਬੀਮਾ ਯੋਜਨਾ ਜ਼ਿਮੀਂਦਾਰਾਂ ਵਾਸਤੇ ਵੀ, ਛੋਟੇ ਜ਼ਿਮੀਂਦਾਰ ਜਿਹੜੇ ਹੈਗੇ ਆ, ਕੋਈ ਫਸਲ ਨੁਕਸਾਨ ਹੁੰਦਾ ਹੈ, ਹੋਰ ਹੁੰਦਾ ਇਸ ਤਰ੍ਹਾਂ ਦਾ, ਤੇ ਉਹ ਬੀਮਾ ਵਗੈਰਾ ਉਹਦਾ ਲਾਭ ਉਠਾ ਸਕਦੇ ਆ।
ਜਿਹੜੇ ਬੀਮਾ ਯੋਜਨਾ ਜਿਹੜੀ ਕਿਵੇਂ ਕਿਸਾਨ ਲੈ ਸਕਦਾ ਤੇ ਕਿੱਥੇ ਅਪਲਾਈ ਕਰ ਸਕਦਾ ਇਸ ਸੰਬੰਧ?
ਇਹ ਤਾਂ ਜੀ ਤੁਸੀਂ ਡਿਸਟ੍ਰਿਕਟ ਮੰਡੀ ਅਫਸਰ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਹੈਗੇ ਆ, ਉਹਨਾਂ ਦੀ ਡਿਊਟੀਆਂ ਲਾਈਆਂ ਗਈਆਂ ਇਹਨਾਂ ਦੇ ਕਾਰਡ ਬਣਾਉਣ ਵਾਸਤੇ। ਸਾਰੇ ਉਹਨਾਂ ਨੇ ਆਪਣੇ ਤੌਰ ਤੇ ਸਾਰੇ ਪਿੰਡਾਂ ਦੇ ਵਿੱਚ ਵੀ, ਪੰਚਾਇਤਾਂ ਰਾਹੀਂ ਵੀ, ਤਹਿਸੀਲਦਾਰਾਂ ਰਾਹੀਂ ਵੀ ਅਸੀਂ ਜਾਣਕਾਰੀ ਦਿੱਤੀ ਹੋਈ ਹੈ। ਉਹ ਕ੍ਰਾਈਟੇਰੀਆ ਬਣਾਏ ਜਿਸ ਕੈਟਾਗਰੀ ਦੇ ਅਸੀਂ ਜ਼ਿਮੀਂਦਾਰ ਜਿਹੜੇ ਛੋਟੇ ਜ਼ਿਮੀਂਦਾਰ ਜਿਹੜੇ ਹੈਗੇ ਇਸ ਚੀਜ਼ ਦਾ ਲਾਭ ਲੈ ਸਕਦੇ ਆ।
ਇਹਦੀ ਕੋਈ ਸੀਮਾ ਵੀ ਹੈਗੀ ਹੈ ਵੀ ਇੰਨੇ ਟਾਈਮ ਤੱਕ ਜ਼ਿਮੀਂਦਾਰ ਵਾਲਾ ਲਾਭ ਸਕਦਾ?
ਨਹੀਂ, ਇਹ ਤੁਸੀਂ ਅਪਲਾਈ ਕਰ ਸਕਦੇ ਹੋ, ਹੁਣ ਵੀ ਕਰ ਸਕਦੇ ਹੋ, ਕੋਈ ਸੀਮਾ ਨਹੀਂ ਹੈਗੀ, ਅਪਲਾਈ ਕਰ ਸਕਦੇ ਹੋ।
ਹੋਰ ਕੀ ਸੁਨੇਹਾ ਦੇਵੋਗੇ ਜ਼ਿਮੀਂਦਾਰ ਨੂੰ ਇਸ ਤੋਂ ਇਲਾਵਾ?
ਮੈਂ ਤਾਂ ਇਹੀ ਚਾਹੂੰਗਾ ਕਿ ਜ਼ਿਮੀਂਦਾਰ ਭਰਾ ਸਾਡੇ ਪੰਜਾਬ ਦੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਹਰ ਵਕਤ ਤਰੱਕੀ ਕਰਨ।
ਠੀਕ ਹੈ, thank you.
Audio Jungle.